ਪਹਿਲਾਂ ਮੈਂ ਅੱਜ ਦੇ ਦਿਨ ਸਾਰੀਆਂ ਹੀ ਮਾਵਾਂ, ਧੀਆਂ, ਭੈਣਾਂ, ਬੇਟੀਆਂ ਨੂੰ ਵਧਾਈ ਦਿੰਦੀ ਹਾਂ। ਇਹ ਦਿਨ ਆ ਜਿਹੜਾ, ਇਹ ਇੱਕ ਉਤਸਵ ਹੈ। ਇਹਦੇ ਵਿੱਚ ਔਰਤਾਂ ਨੇ ਜਿਹੜਾ ਜਜ਼ਬਾ, ਹਿੰਮਤ, ਆਪਦੀ ਸਟਰਗਲ ਤੇ ਸੰਘਰਸ਼ ਕੀਤਾ ਏ, ਉਹਨੂੰ ਸਨਮਾਨਿਤ ਕਰਨ ਦਾ ਦਿਨ ਆ। ਔਰਤ ਨੇ ਆਪਣੀ ਹਿੰਮਤ ਦੇ ਨਾਲ, ਜਜ਼ਬੇ ਦੇ ਨਾਲ ਜੋ ਵੀ ਪ੍ਰਾਪਤੀਆਂ ਕੀਤੀਆਂ, ਉਹਨਾਂ ਨੂੰ ਰਿਕੋਗਨਾਈਜ਼ ਕਰਨਾ, ਉਹਨਾਂ ਨੂੰ ਸੁਸਾਇਟੀ ਦੇ ਸਾਹਮਣੇ ਲਿਆਉਣਾ। ਸੁਸਾਇਟੀ ਨੂੰ ਇਸ ਦਿਨ ਔਰਤਾਂ ਦੇ ਹੱਕਾਂ ਬਾਰੇ ਐਜੂਕੇਟ ਵੀ ਕੀਤਾ ਜਾਣਾ ਚਾਹੀਦਾ, ਅਵੇਅਰ ਕੀਤਾ ਜਾਣਾ ਚਾਹੀਦਾ ਹੈ। ਹਲੇ ਵੀ ਜਿਹੜੇ ਬੈਰੀਅਰ ਹੈਗੇ ਆ ਦੁਨੀਆ ਦੇ ਵਿੱਚ, ਜਿਹੜੇ ਔਰਤ ਕ੍ਰਾਸ ਨਹੀਂ ਕਰ ਪਾ ਰਹੀ, ਉਹਦੇ ਬਾਰੇ ਵੀ ਸਾਡੀ ਸੁਸਾਇਟੀ ਨੂੰ ਉਹਦੇ ਤੋਂ ਜਾਣੂ ਕਰਵਾਉਣਾ ਚਾਹੀਦਾ। ਇੱਕ ਔਰਤ ਹੈ ਜਿਹੜੀ, ਉਹ ਸਮਾਜ ਦੀ ਰੀੜ੍ਹ ਦੀ ਹੱਡੀ ਆ। ਘਰ ਪਰਿਵਾਰ ਬਣਾਉਣਾ, ਕਾਰੋਬਾਰ ਚਲਾਉਣੇ, ਕੋਈ ਵੀ ਫੀਲਡ ਐਸਾ ਨਹੀਂ ਹੈਗਾ ਜਿੱਥੇ ਔਰਤ ਕੰਮ ਨਹੀਂ ਕਰ ਰਹੀ ਗੀ। ਸੋ ਇਸ ਲਈ ਅੱਜ ਆਪਾਂ ਸਾਰੇ ਇਕੱਠੇ ਹੋਈਏ, ਇੱਕ ਦੂਜੇ ਦਾ ਹੌਸਲਾ ਬਣੀਏ, ਇੱਕ ਦੂਜੇ ਨੂੰ ਸਹਾਰਾ ਦਈਏ, ਲੰਬੀਆਂ ਉਡਾਣਾਂ ਭਰੀਏ, ਉੱਚੀਆਂ ਉਡਾਣਾਂ ਭਰੀਏ, ਆਸਮਾਨ ਨੂੰ ਛੂਹੀਏ। ਮੇਰਾ ਇਹੀ ਸੁਨੇਹਾ ਹੈ। Thank you.
ਅੰਤਰਰਾਸ਼ਟਰੀ ਮਹਿਲਾ ਦਿਵਸ ਦੀਆਂ ਸਭ ਤੋਂ ਪਹਿਲਾਂ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾਂ। ਅੱਜ ਅਸੀਂ ਬਹੁਤ ਖੁਸ਼ ਨਸੀਬ ਹਾਂ ਕਿ ਮਾਤਾ ਗੁਜਰੀ ਗਰਲਸ ਕਾਲਜ ਦੇ ਵਿਹੜੇ ਵਿੱਚ ਅੰਤਰਰਾਸ਼ਟਰੀ ਮਹਿਲਾ ਦਿਵਸ ਮਨਾਇਆ ਜਾ ਰਿਹਾ, ਜਿਹੜਾ ਕਿ ਲੜਕੀਆਂ ਦੀ ਸਿੱਖਿਆ ਲਈ 1998 ਤੋਂ ਲਗਾਤਾਰ ਕੰਮ ਕਰ ਰਿਹਾ। ਲਗਭਗ ਇੱਕ ਦਹਾਕਾ ਕਹਿ ਸਕਦੇ ਹਾਂ, 27 ਸਾਲ ਦਾ ਲੰਮਾ ਸਫ਼ਰ ਹੈ, ਜਿਹਦੇ ਵਿੱਚ ਬਹੁਤ ਸਾਰੀਆਂ ਬੱਚੀਆਂ ਸਾਡੇ ਕਾਲਜ ਵਿੱਚੋਂ ਪੜ੍ਹ ਕੇ ਅੱਜ ਵੱਖਰੇ ਵੱਖਰੇ ਅਹੁਦਿਆਂ ਤੇ ਬਿਰਾਜਮਾਨ ਹੋਈਆਂ ਨੇ, ਹਨਾ, ਤੇ ਬਿਰਾਜਮਾਨ ਹੋ ਵੀ ਰਹੀਆਂ ਨੇ। ਇਹੀ ਸੁਨੇਹਾ ਦੇਣਾ ਚਾਹੁੰਦੀ ਹਾਂ ਕਿ ਬੇਟਾ, ਕਦੇ ਵੀ ਹੌਸਲੇ ਨਾ ਛੱਡੋ। ਇਸ ਦੇ ਦੁਆਰਾ ਤੁਸੀਂ ਆਪਣੇ ਆਪ ਨੂੰ ਸਰ ਕਰ ਸਕਦੇ ਹੋ, ਕਿਉਂਕਿ ਹੌਸਲੇ ਨਾਲ ਸਰ ਕੀਤੀਆਂ ਮੰਜ਼ਲਾਂ ਤੋਂ ਬੰਦਾ ਕਿਤੇ ਨਹੀਂ ਪਿੱਛੇ ਹਟਦਾ। ਔਰਤ ਇੱਕ ਅਜਿਹੀ ਸ੍ਰਿਸ਼ਟੀ ਦੀ ਦਾਤੀ ਹੈ ਜਿਹੜੀ ਨਾ ਸਿਰਫ ਆਪਣਾ ਆਪ ਪਾਲਦੀ ਹੈ, ਸਗੋਂ ਸਾਰੇ ਸਮਾਜ ਦਾ ਧੁਰਾ ਹੈ। ਤੇ ਇਸ ਸਮਾਜ ਨੂੰ ਚਲਾਉਣ ਵਾਲੀ ਔਰਤ ਆ ਜਿਹੜੀ ਹਰ ਤਰ੍ਹਾਂ ਨਾਲ ਸਕਸ਼ਮ ਹੋਣੀ ਚਾਹੀਦੀ ਆ, ਚਾਹੇ ਉਹ ਸਮਾਜਿਕ ਖੇਤਰ ਹੋਵੇ, ਚਾਹੇ ਉਹ ਆਰਥਿਕ ਖੇਤਰ ਹੋਵੇ ਤੇ ਚਾਹੇ ਸੱਭਿਆਚਾਰਕ ਖੇਤਰ ਹੋਵੇ। ਤੇ ਮੈਂ ਇਹਨਾਂ ਬੱਚੀਆਂ ਨੂੰ ਇਹੀ ਸੁਨੇਹਾ ਦੇਣਾ ਚਾਹੁੰਦੀ ਹਾਂ ਕਿ ਤੁਸੀਂ ਹਰ ਖੇਤਰ ਦੇ ਵਿੱਚ ਸਕਸ਼ਮ ਬਣੋ, ਉੱਚੀਆਂ ਪਦਵੀਆਂ ਤੇ ਬਿਰਾਜਮਾਨ ਹੋ ਤੇ ਅਸੀਂ ਸਿਰ ਉੱਚਾ ਕਰਕੇ ਹਮੇਸ਼ਾ ਸ਼ਾਨ ਨਾਲ ਕਹਿ ਸਕੀਏ ਵੀ ਇਹ ਸਾਡੇ ਕਾਲਜ ਦੀਆਂ ਵਿਦਿਆਰਥਣਾਂ ਨੇ। ਤੇ ਮੈਨੂੰ ਮਾਣ ਵੀ ਹੈ ਕਿ ਅੱਜ ਅਸੀਂ ਇੱਕ ਉਪਰਾਲਾ ਕਰ ਰਹੇ ਹਾਂ ਤੇ ਇੱਕ ਅਜਿਹਾ ਪਲੇਟਫਾਰਮ ਲੜਕੀਆਂ ਨੂੰ ਦੇ ਰਹੇ ਹਾਂ ਜਿਸ ਦੇ ਥਰੂ ਉਹਨਾਂ ਆਪਣੀ ਕਹਾਣੀ ਆਪਣੀ ਜ਼ਬਾਨੀ ਮਾਤਾ ਗੁਜਰੀ ਗਰਲਸ ਦੇ ਇੱਕ ਸਟੇਜ ਉੱਤੇ ਪੇਸ਼ ਕਰ ਰਹੀਆਂ ਹਨ, ਜਿਹੜਾ ਕਿ ਇੱਕ ਬਹੁਤ ਵੱਡਾ ਉਪਰਾਲਾ ਇਸ ਤੋਂ ਪਹਿਲਾਂ ਇਸ ਖੇਤਰ ਵਿੱਚ ਕਿਸੇ ਨੇ ਨਹੀਂ ਕੀਤਾ ਸੀ। ਫਿਰ ਤੋਂ ਇੱਕ ਵਾਰ ਮਾਤਾ ਗੁਜਰੀ ਗਰਲਸ ਕਾਲਜ ਵੱਲੋਂ ਸਾਰੇ ਇਲਾਕਾ ਨਿਵਾਸੀਆਂ ਨੂੰ ਅੰਤਰਰਾਸ਼ਟਰੀ ਮਹਿਲਾ ਦਿਵਸ ਦੀਆਂ ਬਹੁਤ-ਬਹੁਤ ਮੁਬਾਰਕਾਂ।